ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ 9ਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਕਰਦੇ ਕਰਾਉਂਦੇ ਰਮਨ ਦੇ ਵਿਆਹ ਦੀਆਂ ਸਾਰਿਆਂ ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਸੀ। ਬਸ ਅਮਨ ਹਾਲੇ ਤੱਕ ਨਹੀਂ ਆਈ ਸੀ। ਹਰ ਰੋਜ਼ ਰਮਨ ਉਸਨੂੰ ਫੋਨ 'ਤੇ ਸਭ ਕੁਝ ਦੱਸ ਦਿੰਦੀ। ਦਵਿੰਦਰ ਤੇ ਰਮਨ ਵਿੱਚ ਵੀ ਗੱਲਬਾਤ ਹੁੰਦੀ ਰਹਿੰਦੀ। ਸਾਰਿਆਂ ਨਾਲੋਂ ਜ਼ਿਆਦਾ ਭੱਜ-ਦੌੜ ਗੁਰਵੀਰ ਨੂੰ ਸੀ। ਕਦੇ ਉਹ ਸਤਨਾਮ ਨਾਲ ਬਾਜ਼ਾਰ ਨੂੰ ਭੱਜਦਾ, ਕਦੇ ਪ੍ਰੀਤੀ ਤੇ ਰਮਨ ਨਾਲ ਜਾਂਦਾ। ਸਾਹੇ ਬੱਧੇ ਦਿਨ ਵੀ ਆ ਗਏ। ਰਮਨ ਦੇ ਅੱਜ ਮਹਿੰਦੀ ਲੱਗਣੀ ਸੀ। ਘਰ ਹਲਵਾਈ ਲੱਗੇ ਹੋਏ ਸੀ। ਵਿਆਹ ਵਾਲੇ ਘਰ ਵਿੱਚ ਪੂਰੀ ਚਹਿਲ-ਪਹਿਲ ਸੀ। ਸਭ ਆਪੋ-ਆਪਣੇ ਕੰਮਾਂ ਵਿੱਚ ਰੁੱਝੇ ਹੋਏ ਸੀ। ਰਮਨ ਅਮਨ ਨੂੰ ਉਡੀਕਦੀ ਸੀ। ਗੁਰਵੀਰ ਉਹਨੂੰ ਲੈਣ ਗਿਆ ਹੋਇਆ ਸੀ। ਜਦੋਂ ਤੱਕ ਰਮਨ ਤੇ ਰਾਜਵੀਰ ਨੇ ਮਹਿੰਦੀ ਲਾਈ, ਉਦੋਂ ਤੱਕ ਅਮਨ ਵੀ ਆ ਗਈ। ਉਹ ਤਾਂ ਪਹਿਲਾਂ ਭੱਜ ਕੇ ਸੁਰਜੀਤ ਕੌਰ ਦੇ ਕਮਰੇ ਵਿੱਚ ਗਈ। ਅਮਨ ਉੱਥੇ ਹੀ ਬੈਠ ਗੱਲਾਂ ਕਰਨ ਲੱਗੀ। ਰਮਨ ਵੀ ਦਾਦੀ ਕੋਲ ਹੀ ਅਮਨ ਨੂੰ ਮਿਲਣ ਚਲੀ ਗਈ। ਸਦਾ ਹੱਸਦੀ ਰਹਿਣ ਵਾਲੀ ਅਮਨ ਰਮਨ ਦੇ ਗਲ ਲੱਗ ਕੇ ਰੋਣ ਲੱਗ ਗਈ। ਸਾਰੇ ਦੇਖ ਕੇ ਹੈਰਾਨ ਸੀ, ਅਮਨ ਨੂੰ ਕੀ ਹੋਇਆ? ਰਮਨ ਤਾਂ ਪਹਿਲਾਂ ਹੀ ਉਦਾਸ ਸੀ। ਗੁਰਵੀਰ ਅਮਨ ਨੂੰ ਲੈ ਕੇ ਹਾਲ ਵਿੱਚ ਆ ਗਿਆ। ਗੁਰਵੀਰ ਨੇ ਗੱਲ ਨੂੰ ਹਾਸੇ ਵਿੱਚ ਪਾਉਣ ਲਈ ਰਾਜਵੀਰ ਨੂੰ ਆਵਾਜ਼ ਦਿੱਤੀ ਕਿ ਆਪਣੀ ਭਾਬੀ ਨੂੰ ਵੀ ਵਿਹਲੀ ਕਰ ਦਿਓ, ਉਹ ਵੀ ਮਹਿੰਦੀ ਲਗਾ ਲਵੇ। ਨਿੰਮੋ ਤੇ ਚਰਨਜੀਤ ਗੁਰਵੀਰ ਨੂੰ ਮਖੌਲ ਕਰਨ ਲੱਗੀਆਂ ਕਿ ਇਹਨੂੰ ਇਕੱਲੀ ਪ੍ਰੀਤੀ ਦੀ ਫਿਕਰ ਐ, ਮਹਿੰਦੀ ਤਾਂ ਹਾਲੇ ਅਮਨ ਨੇ ਵੀ ਲਵਾਉਣੀ ਐ। ਘਰ ਵਿੱਚ ਫਿਰ ਹਾਸਾ ਖਿੜ ਗਿਆ। ਰਾਤ ਨੂੰ ਮਨਿੰਦਰ, ਮਨਪ੍ਰੀਤ ਤੇ ਉਹਨਾਂ ਦੀ ਬੇਟੀ ਜੋਤੀ ਵੀ ਆ ਗਏ। ਅਗਲੇ ਦਿਨ ਸਵੇਰ ਦਾ ਕੰਮ ਕਰਨ ਤੋਂ ਬਾਅਦ ਜੱਗੀ ਤੇ ਰਾਜਵੀਰ ਨੂੰ ਛੱਡ ਕੇ ਬਾਕੀ ਸਾਰੇ ਰਮਨ ਦੇ ਨਾਨਕੇ ਪਿੰਡ ਨੂੰ ਚਲੇ ਗਏ। ਨਾਨਕਿਆਂ ਨੇ ਦੁਪਹਿਰ ਤੋਂ ਬਾਅਦ ਨਾਨਕ ਛੱਕ ਆਉਣਾ ਸੀ। ਚਰਨਜੀਤ ਤੇ ਸਰਬੀ ਸਾਰੀਆਂ ਤਿਆਰੀਆਂ ਕਰਨ ਲੱਗੀਆਂ ਸੀ। ਦੁਪਹਿਰ ਤੋਂ ਬਾਅਦ ਨਾਨਕੇ ਆਏ ਇੰਨੀ ਠਾਠ ਨਾਲ ਕਿ ਵੱਡੀ ਸੜਕ ਤੋਂ ਢੋਲ ਵੱਜਦੇ ਆਉਣ। ਨਾਨਕਿਆਂ ਦੇ ਗੀਤਾਂ ਦੀ ਆਵਾਜ਼ ਘਰ ਤੱਕ ਆਈ। ਜਦੋਂ ਨਾਨਕੇ ਗੇਟ 'ਤੇ ਆਏ ਤਾਂ ਜੱਗੀ ਤੇ ਰਾਜਵੀਰ ਨੂੰ ਵੀ ਕੋਲ ਬੁਲਾ ਲਿਆ। ਚਰਨਜੀਤ ਦੀ ਭੈਣ ਜਸਵੀਰ ਦਾ ਪਰਿਵਾਰ ਵੀ ਨਾਨਕਿਆਂ ਦੇ ਨਾਲ ਹੀ ਆਏ। ਚਰਨਜੀਤ ਤੇ ਸਰਬੀ ਨੇ ਉਹਨਾਂ ਦਾ ਸਵਾਗਤ ਕੀਤਾ। ਤੇਲ ਚੋ ਕੇ ਸ਼ਗਨ ਦੇ ਕੇ ਨਾਨਕਿਆਂ ਨੂੰ ਅੰਦਰ ਲਿਜਾਇਆ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਨਿੰਮੋ ਚਰਨਜੀਤ ਦੀ ਮਦਦ ਕਰਨ ਲੱਗੀ। ਮਨਪ੍ਰੀਤ ਹੁਣੀ ਜਾਗੋ ਦੀ ਤਿਆਰੀ ਕਰਨ ਲੱਗੇ। ਹਲਦੀ ਦੀ ਰਸਮ ਤੋਂ ਬਾਅਦ ਜਾਗੋ ਕੱਢੀ ਗਈ। ਨਾਨਕਿਆਂ ਦਾਦਕਿਆਂ ਨੇ ਖੂਬ ਧਮਾਲਾਂ ਪਾਈਆਂ। ਫਿਰ ਸਾਰੇ ਜਣੇ ਡੀਜੇ 'ਤੇ ਨੱਚਣ ਲੱਗ ਪਏ। ਅਮਨ ਨੇ ਅੱਜ ਨੱਚਣ ਵਾਲੇ ਸਾਰੇ ਚਾਅ ਪੂਰੇ ਕਰ ਲਏ। ਤਰਸੇਮ ਨੇ 11 ਕੁ ਵਜੇ ਡੀਜੇ ਬੰਦ ਕਰਵਾ ਦਿੱਤਾ। ਸਭ ਆਪੋ-ਆਪਣੀ ਜਗ੍ਹਾ ਸੌਣ ਚਲੇ ਗਏ। ਸਵੇਰੇ 4 ਵੱਜਦੇ ਨੂੰ ਸਭ ਨੂੰ ਆਵਾਜ਼ਾਂ ਪੈ ਗਈਆਂ। ਸੁਰਜੀਤ ਕੌਰ ਨੇ ਸਭ ਨੂੰ ਉੱਠਣ ਦਾ ਹੁਕਮ ਸੁਣਾ ਦਿੱਤਾ ਕਿ ਰਮਨ ਦੀ ਨਹਾਈ-ਧੋਈ ਕਰਵਾਓ। ਰਮਨ ਨਹਾ ਕੇ ਪਾਰਲਰ ਤਿਆਰ ਹੋਣ ਚਲੀ ਗਈ। ਘੰਟਾ ਕੁ ਬਾਅਦ ਅਮਨ, ਪ੍ਰੀਤੀ ਤੇ ਰਾਜਵੀਰ ਵੀ ਰਮਨ ਕੋਲ ਚਲੀਆਂ ਗਈਆਂ। ਸਤਨਾਮ ਹੁਣੀ ਵੀ ਸਾਰੇ ਜਣੇ ਤਿਆਰ ਹੋ ਕੇ ਪੈਲਸ ਚਲੇ ਗਏ। ਮਨਿੰਦਰ ਪਹਿਲਾਂ ਹੀ ਬੀਬੀ ਬਾਪੂ ਜੀ ਤੇ ਹੋਰ ਸਾਰਿਆਂ ਨੂੰ ਛੱਡ ਕੇ ਆਇਆ ਸੀ। ਮਨਿੰਦਰ ਗੁਰਵੀਰ ਨਾਲ ਰਮਨ ਅਮਨ ਹੁਣਾਂ ਨੂੰ ਲੈਣ ਚਲੇ ਗਏ। ਰਮਨ ਤਿਆਰ ਹੋਈ ਬਹੁਤ ਸੋਹਣੀ ਲੱਗਦੀ ਸੀ, ਬਹੁਤ ਰੂਪ ਚੜ੍ਹਿਆ ਸੀ। ਜਦੋਂ ਤੱਕ ਉਹ ਸਾਰੇ ਜਣੇ ਪੈਲਸ ਪਹੁੰਚੇ, ਅਮਨ ਤੇ ਰਮਨ ਦੀਆਂ ਸਹੇਲੀਆਂ ਵੀ ਆਈਆਂ ਹੋਈਆਂ ਸੀ। ਹਰਲੀਨ ਨੇ ਅਮਨ ਨੂੰ ਪੁੱਛਿਆ ਕਿ ਹਰਵਿੰਦਰ ਹੁਣਾਂ 'ਚੋਂ ਕਿਸੇ ਨੂੰ ਵਿਆਹ ਨਹੀਂ ਸੱਦਿਆ? ਅਮਨ: ਨਹੀਂ ਹਰਲੀਨ, ਬੱਸ ਤੁਸੀਂ ਤਿੰਨ ਜਣੀਆਂ ਓ। ਉਦੋਂ ਤੱਕ ਬਰਾਤ ਵੀ ਆ ਗਈ। ਬਰਾਤ ਦੇ ਸਵਾਗਤ ਤੋਂ ਬਾਅਦ ਮਿਲਣੀਆਂ ਹੋਈਆਂ। ਫਿਰ ਅਮਨ ਹੁਣਾਂ ਨੇ ਸਾਰਿਆਂ ਨੇ ਰਲ ਕੇ ਰਿਬਨ ਕਟਵਾਇਆ। ਚਾਹ ਪੀ ਕੇ ਦੋਵੇਂ ਪਾਸਿਓਂ ਪਰਿਵਾਰ ਵਾਲੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਦੀ ਰਸਮ ਲਈ ਚਲੇ ਗਏ। ਰਮਨਦੀਪ ਤੇ ਦਵਿੰਦਰ ਦੇ ਆਨੰਦ ਕਾਰਜ ਹੋਣ ਲੱਗੇ। ਸਤਨਾਮ ਨੇ ਪੱਲਾ ਫੜਾਉਣ ਦੀ ਰਸਮ ਕੀਤੀ ਤੇ ਕੰਨਿਆ ਦਾਨ ਕੀਤਾ। ਦਵਿੰਦਰ ਤੇ ਰਮਨਦੀਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕਰਕੇ ਲਾਵਾਂ ਲਈਆਂ ਤੇ ਅਰਦਾਸ ਉਪਰੰਤ ਹੁਕਮਨਾਮਾ ਲੈ ਕੇ ਗ੍ਰੰਥੀ ਸਿੰਘ ਵੱਲੋਂ ਦੇਗ ਵਰਤਾਈ ਗਈ। ਉਸ ਤੋਂ ਬਾਅਦ ਦੋਵਾਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਉਸ ਤੋਂ ਬਾਅਦ ਸਾਰੇ ਜਣੇ ਪੈਲਸ ਵਿੱਚ ਆ ਗਏ। ਪੈਲਸ 'ਚ ਆਉਂਦਿਆਂ ਨੂੰ ਕਾਫੀ ਟਾਈਮ ਹੋ ਗਿਆ ਸੀ। ਫਿਰ ਸੁਭਾਗ ਜੋੜੀ ਨੂੰ ਸਟੇਜ 'ਤੇ ਲਿਜਾਇਆ ਗਿਆ। ਫਿਰ ਦੋਵਾਂ ਪਰਿਵਾਰਾਂ ਵੱਲੋਂ ਵਾਰਨਿਆਂ ਦੀ ਰਸਮ ਸ਼ੁਰੂ ਕੀਤੀ ਗਈ। ਹੌਲੀ-ਹੌਲੀ ਰਿਸ਼ਤੇਦਾਰਾਂ ਨੇ ਵੀ ਵਾਰਨੇ ਕੀਤੇ। ਸਭ ਨੇ ਰੋਟੀ ਖਾਧੀ ਤੇ ਪੈਲਸ ਵਿੱਚੋਂ ਹੀ ਵਿਦਾ ਹੋਣ ਲੱਗੇ। ਅਖੀਰ ਵਿੱਚ ਦਵਿੰਦਰ ਤੇ ਰਮਨ ਉਹਨਾਂ ਦੇ ਪਰਿਵਾਰ ਨੇ ਰੋਟੀ ਖਾਧੀ ਤੇ ਰਮਨ ਦੀ ਵਿਦਾਈ ਦੀ ਤਿਆਰੀ ਹੋਣ ਲੱਗੀ। ਸਾਰੇ ਪਰਿਵਾਰ ਵੱਲੋਂ ਸ਼ਾਮ ਨੂੰ 5 ਵਜੇ ਤੱਕ ਰਮਨ ਦੀ ਵਿਦਾਈ ਉਦਾਸ ਮਨ ਤੇ ਭਿੱਜੀਆਂ ਅੱਖਾਂ ਨਾਲ ਕੀਤੀ। ਮਾਪਿਆਂ ਵੱਲੋਂ ਧੀਆਂ ਨੂੰ ਵਿਦਾ ਕਰਨਾ ਕਿਹੜਾ ਸੁਖਾਲਾ ਹੁੰਦਾ, ਪਰ ਕੀ ਕੀਤਾ ਜਾਵੇ। ਜਦ ਕਾਰਜ ਰਚਾਇਆ ਤਾਂ ਧੀ ਤਾਂ ਤੋਰਨੀ ਪੈਂਦੀ ਐ। ਅਮਨ ਦਾ ਰੋ-ਰੋ ਕੇ ਬੁਰਾ ਹਾਲ ਸੀ। ਬਹੁਤ ਔਖਾ ਉਹਨੂੰ ਰਮਨ ਦੇ ਗਲੋਂ ਲਾਹਿਆ। ਰਮਨ ਆਪਣੇ ਦਿਲ ਵਿੱਚ ਕਿੰਨੀਆਂ ਹੀ ਰੀਝਾਂ ਤੇ ਸੁਪਨੇ ਸਜਾ ਕੇ ਸਹੁਰਿਆਂ ਨੂੰ ਵਿਦਾ ਹੋ ਗਈ। ਸ਼ਾਮ ਤੱਕ ਸਤਨਾਮ ਹੁਣੀ ਵੀ ਘਰ ਆ ਗਏ। ਅਮਨ ਆਉਂਦੇ ਸਾਰ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗੀ। ਸੁਰਜੀਤ ਕੌਰ ਨੇ ਉਹਨੂੰ ਪ੍ਰੀਤੀ ਨੂੰ ਭੇਜ ਕੇ ਬੁਲਵਾਇਆ ਤੇ ਸਮਝਾਇਆ ਕਿ ਪੁੱਤ, ਧੀਆਂ ਨੇ ਤਾਂ ਆਪਣੇ ਘਰ ਜਾਣਾ ਹੁੰਦਾ, ਕੱਲ੍ਹ ਨੂੰ ਤੇਰੀ ਭੈਣ ਨੇ ਫੇਰਾ ਪਾਉਣ ਆਉਣਾ, ਤੂੰ ਤਿਆਰੀ ਕਰ ਆਉਣ ਦੀ। ਸੁਰਜੀਤ ਕੌਰ ਫੇਰ ਕਹਿਣ ਲੱਗੀ, ਪੁੱਤ, ਤੂੰ ਹੱਸਦੀ-ਖੇਡਦੀ ਸੋਹਣੀ ਲੱਗਦੀ ਐਂ, ਐਵੇਂ ਉਦਾਸ ਹੋ ਕੇ ਨਹੀਂ ਬੈਠੀਦਾ ਹੁੰਦਾ। ਅਮਨ ਦਾਦੀ ਦੇ ਕਹੇ ਤੋਂ ਉੱਠ ਕੇ ਰਸੋਈ ਵਿੱਚ ਆਪਣੀ ਮਾਮੀ ਕੋਲ ਚਲੀ ਗਈ। ਪ੍ਰੀਤੀ ਆਈ ਤੇ ਅਮਨ ਨੂੰ ਨਾਲ ਲੈ ਕੇ ਡਰਾਇੰਗ ਰੂਮ ਦੀ ਸਫ਼ਾਈ ਕਰਨ ਲੱਗ ਗਈਆਂ। ਅਗਲੇ ਦਿਨ ਸਵੇਰੇ ਦਿਨ ਦੇ ਚੜ੍ਹਾਅ ਨਾਲ ਪਹਿਲਾਂ ਸਰਬੀ ਤੇ ਤਰਸੇਮ ਆ ਗਏ, ਫਿਰ ਮਨਿੰਦਰ ਹੁਣੀਂ ਵੀ ਆ ਗਏ। 11 ਕੁ ਵਜਦੇ ਨੂੰ ਰਮਨ ਵੀ ਆਪਣੇ ਸਹੁਰੇ ਪਰਿਵਾਰ ਨਾਲ ਆ ਗਈ। ਅਮਨ ਸਭ ਤੋਂ ਪਹਿਲਾਂ ਰਮਨ ਨੂੰ ਮਿਲੀ। ਜਦੋਂ ਰਮਨ ਵਿਆਹ ਦੇ ਨਾਮ 'ਤੇ ਉਦਾਸ ਹੁੰਦੀ ਤਾਂ ਅਮਨ ਉਹਨੂੰ ਸਮਝਾਉਂਦੀ ਕਿ ਐਵੇਂ ਥੋੜ੍ਹਾ ਹੁੰਦਾ, ਤੂੰ ਉਦਾਸ ਨਾ ਹੋ। ਹੁਣ ਅਮਨ ਤੋਂ ਰਮਨ ਦਾ ਦੂਰ ਹੋਣਾ ਝੱਲ ਨਹੀਂ ਹੁੰਦਾ ਸੀ। ਸਤਨਾਮ ਹੁਣਾਂ ਨੇ ਰਮਨ ਦੇ ਸਹੁਰੇ ਪਰਿਵਾਰ ਦਾ ਸਵਾਗਤ ਕੀਤਾ ਤੇ ਆਦਰ ਸਤਿਕਾਰ ਨਾਲ ਅੰਦਰ ਲਿਜਾਇਆ ਗਿਆ। ਦਵਿੰਦਰ ਹੁਣਾਂ ਨਾਲ ਆਏ ਰਿਸ਼ਤੇਦਾਰ ਰਮਨ ਦੇ ਪੇਕੇ ਪਰਿਵਾਰ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਰਮਨ ਦੇ ਨਾਲ ਆਈਆਂ ਸਾਰੀਆਂ ਰਿਸ਼ਤੇਦਾਰ ਔਰਤਾਂ ਸੁਰਜੀਤ ਕੌਰ ਦੇ ਕਮਰੇ ਵਿੱਚ ਬੈਠ ਗਈਆਂ। ਸੁਰਜੀਤ ਕੌਰ ਅੱਜ ਬਹੁਤ ਖੁਸ਼ ਸੀ, ਸਭ ਨਾਲ ਗੱਲਾਂ ਬਾਤਾਂ ਕਰਦੀ ਰਹੀ। ਪਰ ਅੱਜ ਸੁਰਜੀਤ ਕੌਰ ਦੀ ਸਿਹਤ ਠੀਕ ਨਹੀਂ ਸੀ। ਰਮਨ ਨੇ ਚੰਗੀ ਤਰ੍ਹਾਂ ਸੁਰਜੀਤ ਕੌਰ ਦਾ ਚੈੱਕਅਪ ਕੀਤਾ ਤੇ ਦਵਾਈਆਂ ਵੀ ਦਿੱਤੀਆਂ। ਸੁਰਜੀਤ ਕੌਰ ਕਹਿਣ ਲੱਗੀ, ਕਿਉਂ ਰਮਨ ਤੂੰ ਪਰੇਸ਼ਾਨ ਹੁੰਦੀ ਐਂ? ਇਹ ਤਾਂ ਵਿਆਹ ਦੀ ਥਕਾਵਟ ਕਰਕੇ ਹੋਇਆ। ਸੁਰਜੀਤ ਕੌਰ ਪੋਤੀਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੀ ਸੀ। ਹਮੇਸ਼ਾ ਇਸ ਗੱਲ ਨੂੰ ਲੈ ਕੇ ਕਲੇਸ਼ ਰੱਖਿਆ, ਪਰ ਅੱਜ ਮਨੋਂ ਬਹੁਤ ਖੁਸ਼ ਸੀ ਕਿ ਮੇਰੀ ਪੋਤੀ ਤਾਂ ਵਧੀਆ ਡਾਕਟਰ ਬਣ ਗਈ। ਮਹਿਮਾਨਾਂ ਨੂੰ ਚਾਹ ਪਾਣੀ ਪਿਲਾਇਆ ਗਿਆ, ਫਿਰ ਦੋਵਾਂ ਪਰਿਵਾਰਾਂ ਨੇ ਮਿਲਣੀ ਦੀ ਰਸਮ ਕੀਤੀ ਤੇ ਉਸ ਤੋਂ ਬਾਅਦ ਦੁਪਹਿਰ ਦੀ ਰੋਟੀ ਖਾ ਕੇ ਰਮਨ ਹੁਣੀਂ ਵਿਦਾ ਹੋ ਗਏ। ਸਤਨਾਮ ਅੱਜ ਬਹੁਤ ਉਦਾਸ ਹੋ ਗਿਆ। ਉਹਦਾ ਆਪਣੀਆਂ ਧੀਆਂ ਨਾਲ ਪਿਆਰ ਹੀ ਬਹੁਤ ਸੀ। ਕਿੰਨੇ ਦਿਨਾਂ ਤੋਂ ਉਹਨੇ ਆਪਣੇ ਆਪ ਨੂੰ ਮਜ਼ਬੂਤ ਰੱਖਿਆ ਹੋਇਆ ਸੀ। ਤਰਸੇਮ ਅੱਜ ਉਹ ਵੀ ਰਮਨ ਨੂੰ ਤੋਰ ਕੇ ਬਹੁਤ ਰੋਇਆ। ਉਹਨੂੰ ਹੌਸਲਾ ਦਿੰਦਾ ਤੇ ਸਮਝਾਉਂਦਾ ਕਿ ਧੀ ਤੋਰੀ ਤਾਂ ਪੁੱਤ ਵੀ ਤਾਂ ਮਿਲਿਆ ਏ। ਗੁਰਵੀਰ ਦੱਸਦਾ ਸੀ ਕਿ ਦਵਿੰਦਰ ਦਾ ਸੁਭਾਅ ਬਹੁਤ ਵਧੀਆ। ਸਤਨਾਮ ਥੋੜ੍ਹਾ ਸੰਭਲ ਗਿਆ। ਪਹਿਲਾਂ ਰਮਨ ਦੇ ਨਾਨਕੇ ਸ਼ਗਨ ਵਿਹਾਰ ਕਰਕੇ ਤੋਰੇ, ਫਿਰ ਸਰਬੀ ਤੇ ਤਰਸੇਮ ਵੀ ਚਲੇ ਗਏ। ਅਗਲੇ ਦਿਨ ਸਵੇਰੇ ਹੀ ਗੁਰਵੀਰ ਤੇ ਪ੍ਰੀਤੀ ਨੇ ਅਮਨ ਨੂੰ ਕਾਲਜ ਛੱਡ ਕੇ ਆਪਣੇ ਪਿੰਡ ਆ ਜਾਣਾ ਸੀ। ਅਮਨ ਆਪਣਾ ਸਮਾਨ ਕਮਰੇ ਵਿੱਚ ਰੱਖ ਕਾਲਜ ਕਲਾਸ ਲਾਉਣ ਚਲੀ ਗਈ। ਹੁਣ ਬਸ ਅਮਨ ਨੂੰ ਆਪਣੇ ਫਾਈਨਲ ਪੇਪਰਾਂ ਦੀ ਟੈਨਸ਼ਨ ਸੀ। ਉਹਦਾ ਸਾਰਾ ਧਿਆਨ ਪੜ੍ਹਾਈ ਵਿੱਚ ਸੀ। ਇੱਧਰ ਰਮਨ ਵੀ ਆਪਣੇ ਸਹੁਰੇ ਪਰਿਵਾਰ ਵਿੱਚ ਰਚ-ਮਿਚ ਜਾਣ ਤੇ ਸਭ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀ ਸੀ। ਬਸ ਉਹਦਾ ਚੁੱਪ ਰਹਿਣਾ ਸਭ ਨੂੰ ਘੱਟ ਪਸੰਦ ਸੀ। ਦਵਿੰਦਰ ਨੂੰ ਰਮਨ ਬਹੁਤ ਪਸੰਦ ਸੀ, ਚਾਹੇ ਉਹ ਚੁੱਪ-ਚਾਪ ਰਹਿੰਦੀ ਸੀ। ਰਮਨ ਦਵਿੰਦਰ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੀ, ਸਮਝਣ ਦੀ ਕੋਸ਼ਿਸ਼ ਕਰਦੀ। ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਉਹ ਦੋਵੇਂ ਇੱਕ ਦੂਜੇ ਨੂੰ ਸਮਝਣ ਲੱਗੇ ਸੀ। ਦਿਨ ਲੰਘਦਿਆਂ ਕਿਹੜਾ ਟਾਈਮ ਲੱਗਦਾ। ਰਮਨ ਦੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ। ਉਹ ਇੱਕ ਦੋ ਵਾਰ ਵਿੱਚ ਦੀ ਆ ਕੇ ਮਿਲ ਗਈ। ਸੁਰਜੀਤ ਕੌਰ ਨੂੰ ਮੌਸਮ ਬਦਲਣ ਨਾਲ ਫੇਰ ਬੁਖ਼ਾਰ ਹੋ ਗਿਆ।
ਰਾਤ ਨੂੰ ਹੀ ਸਤਨਾਮ ਤੇ ਚਰਨਜੀਤ ਡਾਕਟਰ ਦੇ ਲੈ ਗਏ। ਬੁਖ਼ਾਰ ਤੇਜ਼ ਸੀ। ਡਾਕਟਰ ਨੇ ਉੱਥੇ ਹੀ ਰੱਖ ਲਿਆ। ਸਵੇਰੇ ਸਤਨਾਮ ਨੇ ਸਰਬੀ ਨੂੰ ਫ਼ੋਨ ਕਰਕੇ ਦੱਸ ਦਿੱਤਾ। ਉਹ ਤੇ ਤਰਸੇਮ ਦੋਵੇਂ 9 ਵੱਜਦੇ ਨੂੰ ਪਹੁੰਚ ਗਏ। ਰਾਤ ਤੋਂ ਲੈ ਕੇ ਹੁਣ ਤੱਕ ਬੁਖ਼ਾਰ ਮਾਸਾ ਵੀ ਘਟਿਆ ਨਹੀਂ ਸੀ। ਸਤਨਾਮ ਦੁਬਾਰਾ ਡਾਕਟਰ ਨੂੰ ਪੁੱਛਣ ਗਿਆ, ਡਾਕਟਰ ਸਾਹਬ, ਮਾਂ ਦਾ ਬੁਖ਼ਾਰ ਘਟਦਾ ਕਿਉਂ ਨਹੀਂ? ਡਾਕਟਰ: ਮਾਂ ਤਾਂ ਬਹੁਤ ਕਮਜ਼ੋਰ ਨੇ, ਉਹਨਾਂ ਦੀ ਉਮਰ ਵੀ ਹੋ ਗਈ। ਪਹਿਲਾਂ ਡੇਂਗੂ ਬੁਖ਼ਾਰ ਵਿੱਚੋਂ ਬਹੁਤ ਔਖੇ ਨਿਕਲੇ ਸੀ। ਸਤਨਾਮ ਬਹੁਤ ਉਦਾਸ ਹੋ ਗਿਆ। ਡਾਕਟਰ ਨੇ ਦੱਸਿਆ ਕਿ ਜੇ ਸ਼ਾਮ ਤੱਕ ਬੁਖ਼ਾਰ ਘਟਦਾ ਤਾਂ ਚੰਗਾ ਰਹੂ, ਨਹੀਂ ਫਿਰ ਮੁਸ਼ਕਲ ਐ, ਜਾਨ ਨੂੰ ਖ਼ਤਰਾ ਹੋ ਸਕਦਾ। ਸਤਨਾਮ ਡਾਕਟਰ ਦੇ ਕੈਬਿਨ ਵਿੱਚੋਂ ਬਾਹਰ ਆਇਆ ਤਾਂ ਤਰਸੇਮ ਨੂੰ ਆਪਣੇ ਵੱਲ ਆਉਂਦਾ ਦੇਖਿਆ ਤੇ ਉਸਨੇ ਤਰਸੇਮ ਨੂੰ ਡਾਕਟਰ ਦੀਆਂ ਕਹੀਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ। ਮਾਂ ਚਾਹੇ ਕਿੰਨੀ ਵੱਡੀ ਉਮਰ ਦੀ ਹੋਵੇ, ਚਾਹੇ ਕਿਹੋ ਜਿਹੀ ਮਰਜ਼ੀ ਸੁਭਾਅ ਦੀ ਹੋਵੇ, ਮਾਂ ਦਾ ਦੁੱਖ ਸਭ ਤੋਂ ਵੱਡਾ ਹੁੰਦਾ ਏ। ਸਤਨਾਮ ਦਿਲ ਛੱਡੀ ਬੈਠਾ ਸੀ। ਤਰਸੇਮ ਨੇ ਗੁਰਵੀਰ ਨੂੰ ਫ਼ੋਨ ਕਰਕੇ ਅਮਨ ਨੂੰ ਕਾਲਜ ਤੋਂ ਲੈ ਕੇ ਆਉਣ ਨੂੰ ਕਿਹਾ। ਗੁਰਵੀਰ ਨੇ ਪਹਿਲਾਂ ਦਵਿੰਦਰ ਨੂੰ ਫ਼ੋਨ ਕਰਕੇ ਦੱਸਿਆ ਤੇ ਫਿਰ ਤਰਸੇਮ ਦੇ ਘਰ ਆਏ ਤੋਂ ਪ੍ਰੀਤੀ ਨੂੰ ਲੈ ਕੇ ਅਮਨ ਨੂੰ ਲੈਣ ਚਲਾ ਗਿਆ। ਦਵਿੰਦਰ ਨੇ ਘਰ ਆਪਣੀ ਮੰਮੀ ਨੂੰ ਦੱਸ ਕੇ ਰਮਨ ਨੂੰ ਸ਼ਹਿਰ ਚੱਲਣ ਨੂੰ ਕਿਹਾ। ਚਰਨਜੀਤ ਨੂੰ ਤਰਸੇਮ ਥੋੜ੍ਹਾ ਬਹੁਤ ਦੱਸ ਗਿਆ ਸੀ। ਚਰਨਜੀਤ ਸਤਨਾਮ ਨੂੰ ਹੌਸਲਾ ਰੱਖਣ ਨੂੰ ਕਹਿਣ ਲੱਗੀ। ਚਰਨਜੀਤ ਨੂੰ ਲੱਗਦਾ ਸੀ ਕਿ ਮਾਂ ਕਿੰਨੀ ਵਾਰ ਬਿਮਾਰ ਹੋਏ ਨੇ, ਠੀਕ ਵੀ ਹੋ ਜਾਂਦੇ ਨੇ। ਰਮਨ ਤੇ ਦਵਿੰਦਰ ਘੰਟੇ ਕੁ ਬਾਅਦ ਹੀ ਹਸਪਤਾਲ ਪਹੁੰਚ ਗਏ। ਚਰਨਜੀਤ ਤੇ ਸਤਨਾਮ ਬਾਹਰ ਹੀ ਸੀ। ਰਮਨ ਜਲਦੀ ਨਾਲ ਪਹਿਲਾਂ ਉਹਨਾਂ ਕੋਲ ਆਈ ਤੇ ਸੁਰਜੀਤ ਕੌਰ ਬਾਰੇ ਪੁੱਛਣ ਲੱਗੀ। ਚਰਨਜੀਤ ਉਹਨਾਂ ਦੋਵਾਂ ਨੂੰ ਅੰਦਰ ਲੈ ਗਈ। ਸੁਰਜੀਤ ਕੌਰ ਨੂੰ ਇਸ ਹਾਲਤ ਵਿੱਚ ਦੇਖ ਰਮਨ ਨੂੰ ਬਹੁਤ ਤਕਲੀਫ਼ ਹੋਈ। ਰਮਨ ਖੁਦ ਸੁਰਜੀਤ ਕੌਰ ਦਾ ਚੈੱਕਅਪ ਕਰਨ ਲੱਗੀ। ਸਵੇਰ ਨਾਲੋਂ ਬੁਖ਼ਾਰ ਥੋੜ੍ਹਾ ਘਟਿਆ ਸੀ, ਪਰ ਉਹਨਾਂ ਨੂੰ ਹਾਲੇ ਹੋਸ਼ ਨਹੀਂ ਆਇਆ ਸੀ। ਚਰਨਜੀਤ ਨੇ ਰਮਨ ਤੇ ਦਵਿੰਦਰ ਨੂੰ ਘਰ ਭੇਜ ਦਿੱਤਾ। ਸਾਰਿਆਂ ਲਈ ਚਾਹ ਵਗੈਰਾ ਲੈ ਆਉਣਗੇ। ਅੱਧੀ ਰਾਤ ਤੋਂ ਚਰਨਜੀਤ ਹੁਣੀਂ ਹਸਪਤਾਲ ਆਏ ਹੋਏ ਸੀ। ਸ਼ਾਮ ਤੋਂ ਪਹਿਲਾਂ ਹੀ ਗੁਰਵੀਰ ਹੁਣੀਂ ਅਮਨ ਨੂੰ ਲੈ ਕੇ ਆ ਗਏ। ਅਮਨ ਆਉਂਦੇ ਸਾਰ ਸਿੱਧੀ ਵਾਰਡ ਵਿੱਚ ਦਾਦੀ ਕੋਲ ਚਲੀ ਗਈ। ਉਹ ਜਾਂਦੇ ਸਾਰ ਸੁਰਜੀਤ ਕੌਰ ਨੂੰ ਬੁਲਾਉਣ ਲੱਗੀ। ਅਮਨ ਦਾਦੀ ਨੂੰ ਦੇਖ ਕੇ ਰੋਣ ਲੱਗੀ। ਸਰਬੀ ਅਮਨ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਸਮਝਾਉਣ ਲੱਗੀ ਕਿ ਬੇਬੇ ਨੇ ਜਲਦੀ ਠੀਕ ਹੋ ਜਾਣਾ। ਜਦੋਂ ਦੀ ਸੁਰਜੀਤ ਕੌਰ ਅਮਨ ਹੁਣਾਂ ਦਾ ਮੋਹ ਕਰਨ ਲੱਗੀ ਸੀ, ਅਮਨਦੀਪ ਤੇ ਰਮਨਦੀਪ ਵੀ ਸੁਰਜੀਤ ਕੌਰ ਦਾ ਬਹੁਤ ਪਿਆਰ ਕਰਦੀਆਂ ਸੀ।
ਅਮਨ ਸੁਰਜੀਤ ਕੌਰ ਦੇ ਕੋਲ ਬੈਠੀ ਰਹੀ। ਗੁਰਵੀਰ ਪ੍ਰੀਤੀ ਤੇ ਸਰਬੀ ਨੂੰ ਘਰ ਲੈ ਗਿਆ। ਰਾਤ ਨੂੰ ਦੁਬਾਰਾ ਅਮਨ ਨੂੰ ਲੈਣ ਆਇਆ ਤਾਂ ਬੁਖ਼ਾਰ ਕਾਫ਼ੀ ਘਟ ਗਿਆ ਸੀ, ਪਰ ਹਾਲੇ ਹੋਸ਼ ਨਹੀਂ ਆਇਆ ਸੀ। ਗੁਰਵੀਰ ਅਮਨ ਨੂੰ ਲੈ ਗਿਆ ਤੇ ਪ੍ਰੀਤੀ ਨੂੰ ਲੈ ਕੇ ਆਪਣੇ ਪਿੰਡ ਨੂੰ ਚਲਾ ਗਿਆ। ਅਗਲੇ ਦਿਨ ਸਵੇਰੇ ਜਲਦੀ ਹੀ ਅਮਨ ਨੂੰ ਕਾਲਜ ਛੱਡ ਕੇ ਆਇਆ। ਜਦੋਂ ਤੱਕ ਤਰਸੇਮ ਹੁਣੀ ਹਸਪਤਾਲ ਆਏ, ਸੁਰਜੀਤ ਕੌਰ ਦਾ ਬੁਖ਼ਾਰ ਬਿਲਕੁਲ ਠੀਕ ਸੀ, ਪਰ ਅੱਖ ਹਾਲੇ ਵੀ ਨਹੀਂ ਪੁੱਟੀ ਸੀ। 2 ਦਿਨ ਏਦਾਂ ਹੀ ਰਹੀ, ਫਿਰ ਕਿਤੇ ਹੋਸ਼ ਆਇਆ, ਪਰ ਬੋਲੀ ਕੁਝ ਨਾ। ਇੱਕ ਦਿਨ ਹੋਰ ਲੰਘ ਗਿਆ, ਬੁਖ਼ਾਰ ਠੀਕ ਸੀ, ਸਿਹਤ ਬਹੁਤ ਕਮਜ਼ੋਰ ਸੀ, ਪਰ ਡਾਕਟਰ ਨੇ ਛੁੱਟੀ ਕਰ ਦਿੱਤੀ। ਸੁਰਜੀਤ ਕੌਰ ਨੂੰ ਘਰ ਲੈ ਆਏ। ਰਮਨ ਤੇ ਦਵਿੰਦਰ ਵਾਪਸ ਆਪਣੇ ਪਿੰਡ ਚਲੇ ਗਏ। ਸਰਬੀ ਨੂੰ ਚਰਨਜੀਤ ਨੇ ਆਪਣੇ ਕੋਲ ਰੱਖ ਲਿਆ। ਤਰਸੇਮ ਵਾਪਸ ਮੁੜ ਗਿਆ। ਹਸਪਤਾਲ ਵਿੱਚ ਤਾਂ ਗਲੂਕੋਜ਼ ਲੱਗਾ ਸੀ। ਘਰ ਆ ਕੇ ਜਦੋਂ ਕੁਝ ਖਵਾਉਣ ਲੱਗੇ ਤਾਂ ਕੁਝ ਵੀ ਨਹੀਂ ਖਾਧਾ। 2 ਦਿਨ ਹੋਰ ਲੰਘ ਗਏ, ਬਸ ਪਾਣੀ ਜਾਂ ਜੂਸ ਹੀ ਅੰਦਰ ਜਾਂਦਾ ਸੀ। ਸੁਰਜੀਤ ਕੌਰ ਦੀ ਸਿਹਤ ਨੂੰ ਜ਼ਿਆਦਾ ਫ਼ਰਕ ਨਹੀਂ ਸੀ, ਗੱਲ ਵੀ ਨਹੀਂ ਕੋਈ ਕਰਦੀ। ਇਹਨਾਂ ਦਿਨਾਂ ਵਿੱਚ ਹੀ ਉਧਰ ਰਮਨ ਦਾ ਰਿਜ਼ਲਟ ਵੀ ਆ ਗਿਆ ਸੀ ਤੇ ਉਹ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਆਪਣੇ ਸਹੁਰੇ ਘਰ ਦੱਸਣ ਤੋਂ ਬਾਅਦ ਰਮਨ ਨੇ ਸਤਨਾਮ ਨੂੰ ਫ਼ੋਨ ਕਰਕੇ ਦੱਸ ਦਿੱਤਾ। ਨਾਲ ਹੀ ਪੁੱਛਿਆ, "ਡੈਡੀ ਜੀ, ਮੈਂ 2 ਸਾਲ ਅੱਗੇ ਹੋਰ ਪੜ੍ਹਨਾ।" ਸਤਨਾਮ ਨੇ ਕਿਹਾ, "ਪੁੱਤ, ਦਵਿੰਦਰ ਤੇ ਉਹਦੇ ਮੰਮੀ-ਡੈਡੀ ਨਾਲ ਸਲਾਹ ਕਰ ਲਵੋ। ਮੈਂ ਬਹੁਤ ਖੁਸ਼ ਆਂ ਜੇ ਤੇਰੀ ਪੜ੍ਹਾਈ ਪੂਰੀ ਹੋ ਜਾਵੇ।" ਦਵਿੰਦਰ ਜਦੋਂ ਘਰ ਆਇਆ ਤਾਂ ਰੋਟੀ ਖਾਣ ਵੇਲੇ ਰਮਨ ਨੇ ਦਵਿੰਦਰ ਤੋਂ ਅੱਗੇ ਪੜ੍ਹਨ ਲਈ ਪੁੱਛਿਆ। ਦਵਿੰਦਰ: "ਹਾਂ ਰਮਨ, ਜ਼ਰੂਰ ਕਰਾ ਦੇਵਾਂਗੇ ਦਾਖ਼ਲਾ। ਮੈਂ ਕੱਲ੍ਹ ਨੂੰ ਡੈਡੀ ਜੀ ਨਾਲ ਗੱਲ ਕਰਦੈਂ।" ਨਾਲ ਹੀ ਪੁੱਛਿਆ, "ਦਾਖ਼ਲਾ ਕਿਹੜੇ ਕਾਲਜ ਵਿੱਚ ਕਰਵਾਉਣਾ?" ਰਮਨ: "ਪਹਿਲਾਂ ਵਾਲੇ ਕਾਲਜ 'ਚ ਤਾਂ ਹੋਸਟਲ ਵਿੱਚ ਰਹਿਣਾ ਪੈਣਾ, ਪਟਿਆਲੇ ਤੋਂ ਤਾਂ ਰੋਜ਼ ਘਰ ਆ ਜਾਇਆ ਕਰੂੰ।" ਦਵਿੰਦਰ: "ਹਾਂ, ਇੱਥੇ ਠੀਕ ਐ, ਨੇੜੇ ਐ, ਰੋਜ਼ ਸੌਖਾ ਐ ਜਾਣਾ ਆਉਣਾ।" ਰਮਨ ਖੁਸ਼ ਸੀ ਵੀ ਦਵਿੰਦਰ ਮੰਨ ਗਿਆ। ਅਗਲੇ ਦਿਨ ਸਵੇਰੇ ਦਵਿੰਦਰ ਆਪਣੇ ਡੈਡੀ ਦੇ ਕਮਰੇ ਵਿੱਚ ਗਿਆ ਤੇ ਪੁੱਛਣ ਲੱਗਾ। ਦਵਿੰਦਰ: "ਡੈਡੀ ਜੀ, ਰਮਨ 2 ਸਾਲ ਹੋਰ ਪੜ੍ਹਨਾ ਚਾਹੁੰਦੀ ਐ, ਫਿਰ ਜੌਬ ਵੀ ਵਧੀਆ ਮਿਲ ਜਾਊ।" ਦਵਿੰਦਰ ਦਾ ਡੈਡੀ ਗੱਲ ਸੁਣਦੇ ਸਾਰ ਹੀ ਗੁੱਸੇ ਵਿੱਚ ਬੋਲਣ ਲੱਗਾ ਕਿ ਅਸੀਂ ਨਹੀਂ ਕਰਾਉਣੀ ਨੌਕਰੀ, ਘਰੇ ਕੰਮ-ਕਾਜ ਕਰਨ ਨੂੰ ਬਥੇਰੇ ਨੇ, ਤੇਰੀ ਮੰਮੀ ਤੇ ਰਮਨ ਦਾ ਸਾਰਾ ਦਿਨ ਕੰਮ ਨਹੀਂ ਮੁੱਕਦਾ, ਰਮਨਦੀਪ ਦੋਵਾਂ ਦੀ ਮਦਦ ਕਰ ਦਿਆ ਕਰੇ। ਮੈਂ ਨਾਲੇ ਪੜ੍ਹਾਈ ਦੇਖ ਕੇ ਰਿਸ਼ਤਾ ਨਹੀਂ ਕੀਤਾ, ਕੁੜੀ ਨੂੰ ਜ਼ਮੀਨ ਆਉਂਦੀ ਐ, ਇਸ ਲਈ ਰਿਸ਼ਤਾ ਕੀਤਾ। ਦਵਿੰਦਰ ਆਪਣੇ ਡੈਡੀ ਦੀ ਗੱਲ ਸੁਣ ਕੇ ਸੁੰਨ ਜਿਹਾ ਹੋ ਜਾਂਦਾ। ਉਹ ਉੱਥੋਂ ਹੀ ਖੇਤ ਨੂੰ ਚਲਾ ਜਾਂਦਾ। ਇੱਧਰ ਸੁਰਜੀਤ ਕੌਰ ਜ਼ਿਆਦਾ ਢਿੱਲੀ ਸੀ, ਉਹਨਾਂ ਨੂੰ ਸਾਹ ਵੀ ਔਖਾ ਆਉਂਦਾ ਸੀ। ਤਰਸੇਮ ਤੇ ਸਰਬੀ ਵੀ ਆ ਗਏ ਤੇ ਗੁਰਵੀਰ ਹੁਣੀ ਤਾਂ ਕੱਲ੍ਹ ਦੇ ਅਮਨ ਨੂੰ ਲੈ ਕੇ ਆਏ ਹੋਏ ਸੀ। ਸਵੇਰ ਦੇ 10 ਕੁ ਵਜੇ ਸੁਰਜੀਤ ਕੌਰ ਨੇ ਆਖ਼ਰੀ ਸਾਹ ਲਏ। ਚਾਹੇ ਸੁਰਜੀਤ ਕੌਰ 80 ਸਾਲ ਤੋਂ ਵੱਧ ਉਮਰ ਦੀ ਸੀ, ਧੀਆਂ-ਪੁੱਤਾਂ ਨੂੰ ਤਾਂ ਮਾਂ ਹਮੇਸ਼ਾ ਲੋੜੀਂਦੀ ਏ। ਘਰ ਵਿੱਚ ਸੋਗ ਪੈ ਗਿਆ।
ਅਮਨ ਬਹੁਤ ਰੋ ਰਹੀ ਸੀ। ਰਮਨ ਵੀ ਆ ਗਈ, ਸਾਰੇ ਰਿਸ਼ਤੇਦਾਰ ਵੀ ਆ ਗਏ। ਸਤਨਾਮ ਦੇ ਮਾਮੇ ਦੇ ਆਇਆਂ ਤੋਂ ਦੁਪਹਿਰ ਤੱਕ ਸੁਰਜੀਤ ਕੌਰ ਦਾ ਸੰਸਕਾਰ ਕਰ ਦਿੱਤਾ। 10 ਦਿਨ ਤੱਕ ਘਰ ਲੋਕਾਂ ਦਾ ਆਉਣ ਜਾਣ ਰਿਹਾ। 10 ਦਿਨ ਬਾਅਦ ਘਰ ਦੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਅੰਤਿਮ ਅਰਦਾਸ ਹੋ ਗਈ। ਸਰਬੀ, ਅਮਨ ਤੇ ਰਮਨ ਵੀ ਚਲੀਆਂ ਗਈਆਂ। ਸਤਨਾਮ ਵੀ ਡਿਊਟੀ 'ਤੇ ਜਾਣ ਲੱਗ ਗਿਆ। ਚਰਨਜੀਤ ਇਕੱਲੀ ਘਰ ਵਿੱਚ ਰਹਿ ਜਾਂਦੀ। ਘਰ ਫੇਰ ਸੁੰਨਾ ਹੋ ਗਿਆ। ਬਸ ਕਦੇ-ਕਦੇ ਹਫ਼ਤੇ 10 ਦਿਨਾਂ ਬਾਅਦ ਸਰਬੀ ਭੈਣ ਗੇੜਾ ਮਾਰ ਜਾਂਦੀ। ਰਮਨ ਚਰਨਜੀਤ ਹੁਣਾਂ ਨੂੰ ਮਿਲਣ ਆਈ, ਦੱਸ ਕੇ ਗਈ ਕਿ ਉਹਦੇ ਸਹੁਰਿਆਂ ਨੇ ਅੱਗੇ ਪੜ੍ਹਨ ਤੋਂ ਤੇ ਨੌਕਰੀ ਕਰਨ ਤੋਂ ਮਨ੍ਹਾ ਕਰ ਦਿੱਤਾ। ਰਮਨ ਤੇ ਦਵਿੰਦਰ ਉਹ ਦੋਵੇਂ ਹੀ ਬਹੁਤ ਉਦਾਸ ਸੀ। ਚਰਨਜੀਤ ਹੁਣਾਂ ਨੇ ਉਹਨਾਂ ਨੂੰ ਸਮਝਾਇਆ ਕਿ ਪੁੱਤ, ਤੂੰ ਨੌਕਰੀ ਕਰਕੇ ਕੀ ਕਰਨਾ, ਤੇਰੇ ਸਹੁਰਿਆਂ ਕੋਲ ਕੀ ਕਮੀ ਐ? ਕੋਈ ਨਹੀਂ, ਤੂੰ ਆਪਣੀ ਸੱਸ ਤੇ ਜਠਾਣੀ ਨਾਲ ਘਰੇ ਕੰਮ ਕਰਵਾਇਆ ਕਰ। ਰਮਨ ਨੇ ਹਾਂਜੀ ਮੰਮੀ ਕਹਿ ਦਿੱਤਾ, ਪਰ ਦਵਿੰਦਰ ਨੂੰ ਪਤਾ ਸੀ ਰਮਨ ਅੱਗੇ ਪੜ੍ਹਨਾ ਤੇ ਜੌਬ ਵੀ ਕਰਨਾ ਚਾਹੁੰਦੀ ਐ। ਦਵਿੰਦਰ ਦਾ ਇਸ ਗੱਲ ਨੂੰ ਲੈ ਕੇ ਦਿਲ ਬਹੁਤ ਦੁਖੀ ਸੀ। ਰਮਨ ਨੂੰ ਵੀ ਮਹਿਸੂਸ ਹੁੰਦਾ ਸੀ ਕਿ ਦਵਿੰਦਰ ਚੁੱਪ ਐ, ਤਾਂ ਰਮਨ ਨੇ ਪੁੱਛ ਲਿਆ, ਦਵਿੰਦਰ, ਇੰਨੇ ਦਿਨਾਂ ਤੋਂ ਤੁਸੀਂ ਚੁੱਪ ਕਿਉਂ ਰਹਿੰਦੇ ਹੋ? ਅੱਜ ਸ਼ਹਿਰ ਮੰਮੀ ਡੈਡੀ ਕੋਲ ਵੀ ਚੁੱਪ ਬੈਠੇ ਰਹੇ। ਪਹਿਲਾਂ ਤਾਂ ਦਵਿੰਦਰ ਮਨ੍ਹਾ ਕਰਦਾ ਰਿਹਾ ਕਿ ਕੁਝ ਨਹੀਂ, ਸਭ ਠੀਕ ਐ, ਤੈਨੂੰ ਵਹਿਮ ਐ। ਪਰ ਜਦੋਂ ਰਮਨ ਵਾਰ-ਵਾਰ ਪੁੱਛੀ ਗਈ ਤਾਂ ਦਵਿੰਦਰ ਨੂੰ ਦੱਸਣਾ ਪਿਆ, ਯਾਰ ਰਮਨ, ਮੈਂ ਤੇਰੇ ਲਈ ਕੁਝ ਵੀ ਨਾ ਕਰ ਸਕਿਆ। ਡੈਡੀ ਜੀ ਨੇ ਆਪਣਾ ਰਿਸ਼ਤਾ ਤੇਰੀ ਜ਼ਮੀਨ ਦੇ ਲਾਲਚ ਕਰਕੇ ਕੀਤਾ। ਮੈਨੂੰ ਲੱਗਦਾ ਸੀ ਤੇਰੀ ਪੜ੍ਹਾਈ ਕਰਕੇ ਆਪਣਾ ਰਿਸ਼ਤਾ ਹੋਇਆ। ਰਮਨ ਨੂੰ ਸੁਣ ਕੇ ਬਹੁਤ ਤਕਲੀਫ਼ ਹੋਈ, ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਦਵਿੰਦਰ ਨੇ ਰਮਨ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਰਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗਾ। ਰਮਨ, ਤੂੰ ਰੋ ਨਾ, ਮੈਂ ਕੁਝ ਨਾ ਕੁਝ ਜ਼ਰੂਰ ਕਰਾਂਗਾ। ਰਮਨ: ਨਹੀਂ ਦਵਿੰਦਰ, ਤੁਸੀਂ ਟੈਨਸ਼ਨ ਨਾ ਲਵੋ। ਜੇ ਡੈਡੀ ਜੀ ਨੂੰ ਨਹੀਂ ਪਸੰਦ, ਮੈਂ ਨਹੀਂ ਪੜ੍ਹਨ ਲੱਗਦੀ। ਮੈਨੂੰ ਦੁੱਖ ਜ਼ਮੀਨ ਵਾਲੀ ਗੱਲ ਦਾ ਹੋਇਆ। ਪਹਿਲਾਂ ਦਾਦੀ ਜੀ ਸਾਡੇ ਜਨਮ ਤੋਂ ਲੈ ਕੇ ਜ਼ਮੀਨ ਪਿੱਛੇ ਮੰਮੀ ਡੈਡੀ ਨਾਲ ਲੜੀ ਗਏ। ਸਾਨੂੰ ਸਾਰਿਆਂ ਨੂੰ ਘਰੋਂ ਕੱਢ ਦਿੱਤਾ। ਸਾਡੇ ਨਾਲ ਕਿੰਨਾ ਕੁਝ ਹੋਇਆ। ਉਹੀ ਜ਼ਮੀਨ ਫੇਰ ਮੇਰੇ ਮੂਹਰੇ ਆ ਗਈ। ਦਵਿੰਦਰ: ਡੈਡੀ ਲਾਲਚੀ ਆ ਸ਼ੁਰੂ ਤੋਂ ਹੀ। ਭਾਬੀ ਪੜ੍ਹੀ ਘੱਟ ਆ, ਪਰ ਘਰੋਂ ਬਹੁਤ ਵਧੀਆ ਸੀ। ਡੈਡੀ ਜੀ ਨੇ ਵੀਰੇ ਦੇ ਵਿਆਹ ਵੇਲੇ ਲੱਖਾਂ ਰੁਪਏ ਕੈਸ਼ ਲਿਆ। ਦਵਿੰਦਰ ਕਹਿਣ ਲੱਗਾ, ਮੈਂ ਵੀ ਹੈਰਾਨ ਸੀ, ਆਪਣੇ ਵਿਆਹ ਵੇਲੇ ਡੈਡੀ ਜੀ ਦਾਜ ਲਈ ਕੁਝ ਬੋਲੇ ਕਿਉਂ ਨਹੀਂ? ਉਸ ਦਿਨ ਡੈਡੀ ਜੀ ਦੇ ਮੂੰਹੋਂ ਜ਼ਮੀਨ ਵਾਲੀ ਗੱਲ ਸੁਣ ਕੇ ਮੈਨੂੰ ਸਮਝ ਆਈ। ਰਮਨ ਕੁਝ ਸੋਚਦੇ ਹੋਏ ਦਵਿੰਦਰ ਨੂੰ ਕਹਿਣ ਲੱਗੀ ਕਿ ਦਵਿੰਦਰ, ਮੇਰੇ ਨਾਲ ਵਾਅਦਾ ਕਰੋ, ਤੁਸੀਂ ਅੱਜ ਤੋਂ ਬਾਅਦ ਡੈਡੀ ਜੀ ਨਾਲ ਕਦੇ ਵੀ ਮੇਰੀ ਪੜ੍ਹਾਈ ਤੇ ਜੌਬ ਬਾਰੇ ਕੋਈ ਗੱਲ ਨਹੀਂ ਕਰਨੀ ਤੇ ਤੁਸੀਂ ਵੀ ਆਪਣੇ 'ਤੇ ਕੋਈ ਗੱਲ ਨਹੀਂ ਲੈਣੀ। ਦਵਿੰਦਰ: ਪਰ ਰਮਨ, ਤੇਰੀ ਐਨੀ ਪੜ੍ਹਾਈ ਕੀਤੀ ਦਾ ਕੀ ਫਾਇਦਾ ਹੋਇਆ? ਰਮਨ: ਫਾਇਦਾ ਕਿਉਂ ਨਹੀਂ, ਜੇ ਕੋਲ ਹੁਨਰ ਐ। ਕਦੇ ਵੀ ਕੰਮ ਆ ਸਕਦੈ। ਬੱਸ ਤੁਸੀਂ ਕੁਝ ਨਹੀਂ ਸੋਚਣਾ। ਤੁਸੀਂ ਡੈਡੀ ਜੀ ਦੀ ਹਰ ਗੱਲ ਮੰਨਣੀ ਏ। ਰਮਨ ਨਾਲ ਗੱਲ ਸਾਂਝੀ ਕਰਕੇ ਦਵਿੰਦਰ ਦਾ ਮਨ ਕੁਝ ਸ਼ਾਂਤ ਹੋ ਗਿਆ। ਇੱਧਰ ਸਤਨਾਮ ਨੂੰ ਲੱਗਿਆ ਕਿ ਉਸ ਤੋਂ ਗਲਤੀ ਹੋ ਗਈ, ਜੇ ਕੋਈ ਨੌਕਰੀ ਕਰਦਾ ਮੁੰਡਾ ਲੱਭ ਲੈਂਦਾ, ਚਾਹੇ ਜ਼ਮੀਨ ਘੱਟ ਹੁੰਦੀ। ਸਤਨਾਮ ਚਰਨਜੀਤ ਨੂੰ ਕਹਿੰਦਾ ਕਿ ਨਰਸਿੰਗ ਦੀ ਡਿਗਰੀ ਪੂਰੀ ਕਰਕੇ ਰਮਨ ਤਾਂ ਨਾ ਘਰ ਬੈਠਦੀ। ਫਿਰ ਨਾਲ ਹੀ ਕਹਿੰਦਾ, ਚੱਲ ਦਵਿੰਦਰ ਬਹੁਤ ਸਿਆਣਾ ਏ, ਉਹਨੇ ਆਪ ਹੀ ਸਭ ਕੁਝ ਠੀਕ ਕਰ ਦੇਣਾ। ਚਰਨਜੀਤ ਵੀ ਉਹਦੀ ਗੱਲ ਦੀ ਹਾਮੀ ਭਰਦੀ ਐ। ਉਹ ਤਾਂ ਦਵਿੰਦਰ ਨੂੰ ਹੀ ਆਪਣਾ ਪੁੱਤ ਮੰਨਦੀ ਸੀ। ਅਮਨ 2 ਦਿਨ ਲਈ ਸ਼ਨੀਵਾਰ ਐਤਵਾਰ ਘਰ ਮਿਲਣ ਆਈ, ਕਿਉਂਕਿ ਫਿਰ 2 ਮਹੀਨੇ ਘਰ ਨਹੀਂ ਆਇਆ ਜਾਣਾ। ਉਹਦੇ ਫਾਈਨਲ ਪੇਪਰ ਸ਼ੁਰੂ ਹੋ ਜਾਣੇ ਸੀ। ਅਮਨ ਦੇ ਆਉਣ ਤੋਂ ਪਹਿਲਾਂ ਚਰਨਜੀਤ ਦੇ ਰਿਸ਼ਤੇਦਾਰ ਨੇ ਅਮਨ ਲਈ ਮੁੰਡੇ ਦੀ ਦੱਸ ਪਾਈ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।